ਸਵਰਗਵਾਸੀ ਜੋਗਿੰਦਰ ਸਿੰਘ ਫੌਜੀ ਦੇ ਸਪੁੱਤਰ ਸਰਦਾਰ ਨਿਰਪਾਲ ਸਿੰਘ ਸੁੰਨੜ ਦੀ ਪੋਤਰੀ ਅਰਸ਼ਪ੍ਰੀਤ ਕੌਰ ਤੇ ਗੁਰਫਤਿਹ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਹਲਟ ਦੌੜ ਪਿੰਡ ਸੁੰਨੜ ਕਲਾਂ ਜਲੰਧਰ ਵਿਖੇ ਕਰਵਾਈ। ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਸੁੰਨੜ ਖੁਰਦ ਵਿਖੇ ਬਹੁਤ ਹੀ ਉਤਸ਼ਾਹ ਨਾਲ ਬਲਦ ਦੌੜ ਮੇਲਾ, ਹੱਡ ਮੇਲਾ ਕਰਾਇਆ ਜਾ ਰਿਹਾ, ਜਿਹਦੇ ਵਿੱਚੋਂ ਤਕਰੀਬਨ ਛਿਹੱਤਰ ਜੋਕਾਂ ਨੇ ਪਾਰਟੀਸਪੇਟ ਕੀਤਾ।
ਅੜਤਾਲੀ, ਉਣੰਜਾ,
ਬਹੁਤ ਹੀ ਉਤਸ਼ਾਹ ਨਾਲ ਦੂਰੋਂ ਦੂਰੋਂ ਬਲਦਾਂ ਦੇ ਸ਼ੌਂਕੀ ਜ਼ਿਮੀਂਦਾਰ ਭਰਾ ਇੱਥੇ ਪਹੁੰਚੇ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਉਸ ਪਰਿਵਾਰ ਦਾ, ਨਰਪਾਲ ਸਿੰਘ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਆ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ।
ਪੰਜਾਹ, ਇਕਵੰਜਾ, ਬਵੰਜਾ,
ਆਏ ਹੋਏ ਸਾਰੇ ਹੀ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਖਾਸ ਕਰਕੇ ਐਨ ਆਰ I ਵੀਰ ਗੁਰਵਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ
ਤਰਵੰਜਾ, ਚੁਰੰਜਾ,
ਸੈਂਤੀ ਨੰਬਰ ਸੁਖਵਿੰਦਰ ਕੰਨਾ ਟਿੱਸੀਆਂ ਜੋ ਆਪਣੀ ਲਾਗੇ ਲਿਆਓ ਬਈ।
ਟੂਰਨਾਮੈਂਟ ਦਾ ਅਰੇਂਜਮੈਂਟ ਕਰਾਇਆ ਹੈ ਤੇ ਸਰਪੰਚ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਇੰਦਰਜੀਤ ਸਿੰਘ ਸਰਪੰਚ ਸਾਹਿਬ ਸਾਡੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਬਹੁਤ ਹੀ ਯਤਨਾਂ ਦੇ ਨਾਲ ਇਹ ਮੇਲਾ ਬਹੁਤ ਜੋਸ਼ੋ ਖਰੋਸ਼ ਨਾਲ ਮਨਾਇਆ ਜਾ ਰਿਹਾ ਹੈ।
ਪਚਵੰਜਾ, ਛਪੰਜਾ, ਸਤਵੰਜਾ,
ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਾਂਗਾ ਕਿ ਸਾਰੇ ਆਪਾਂ ਨਸ਼ਿਆਂ ਨੂੰ ਤਿਆਗ ਕੇ ਗਰਾਊਂਡ ਵਿੱਚ ਆ ਕੇ ਮਿਹਨਤਾਂ ਕਰਕੇ ਪੰਜਾਬ ਦਾ ਨਾਮ ਰੌਸ਼ਨ ਕਰਨਾ ਹੈ ਤੇ ਉੱਥੇ ਉੱਥੇ ਹੀ ਆਪਣੇ ਸ਼ੌਂਕ ਵੀ
ਇਕਾਹਠ, ਲਾਸਟ ਜਿਹੜਾ ਜੀ ਸੱਠ।
ਚਾਰ ਮਿੰਟ ਛਿਆਲੀ ਸਕਿੰਟ ਪਝੱਤਰ ਪੁਆਇੰਟ,
ਪਾਲਣੇ ਆ ਤੇ ਘਰਦਿਆਂ ਦੇ ਨਾਲ, ਆਪਣੇ ਮਾਪੇ ਦੇ ਨਾਲ ਕੰਮ ਵੀ ਵੱਧ ਤੋਂ ਵੱਧ ਕਰਾ ਕੇ ਯੋਗਦਾਨ ਪਾਉਣਾ ਹੈ ਤੇ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵੱਲ ਆਪਣਾ ਵੱਧ ਤੋਂ ਵੱਧ ਧਿਆਨ ਲਾਉਣਾ ਚਾਹੀਦਾ ਹੈ।
ਚਾਰ ਛਿਆਲੀ ਪਝੱਤਰ ਦੇ ਨਾਲ ਸਮਾਂ ਲੱਗਿਆ ਜੀ। ਲਿਆਓ ਸੈਂਤੀ ਨੰਬਰ ਸੁਖਵਿੰਦਰ ਕੰਨਾ ਟਿੱਸੀਆਂ।
ਤੇ ਇੱਥੇ ਅਸੀਂ ਗੁਰਵਿੰਦਰ ਸਿੰਘ ਥਿਆੜਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆ ਕੇ ਇਸ ਟੂਰਨਾਮੈਂਟ ਦਾ ਉਦਘਾਟਨ ਕੀਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਮੈਂਬਰ ਪੰਚਾਇਤ ਦਾ ਧੰਨਵਾਦ, ਪੂਰੇ ਦਰਸ਼ਕਾਂ ਦਾ ਧੰਨਵਾਦ ਜੀ। ਹਜ਼ਾਰ ਰੁਪਇਆ ਜੀ ਫਸਟ ਪ੍ਰਾਈਜ਼। ਤਕਰੀਬਨ ਵੀਹ ਇਨਾਮ ਵੰਡੇ ਜਾਣਗੇ, ਜਿੰਨੀਆਂ ਜੋਕਾਂ ਵਧੀਆ ਪਹਿਲੀਆਂ ਤੀਹ ਚੱਲਣਗੀਆਂ ਉਹਨਾਂ ਸਾਰਿਆਂ ਨੂੰ ਇਨਾਮ ਦਿੱਤੇ ਜਾਣਗੇ ਤੇ ਫਸਟ ਪ੍ਰਾਈਜ਼ ਜਿਹੜਾ ਉਹ ਵੀਹ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਬਾਕੀ ਜੋ ਹੋਰ ਕੁਝ ਐਡੀਸ਼ਨ ਨਾਲ ਟਰੋਫੀ ਵੀ ਦਿੱਤੀ ਜਾਵੇਗੀ ਤੇ ਨਾਲ ਝੋਲਾਂ ਦੀ ਜੋੜੀ ਵੀ ਦਿੱਤੀ ਜਾਵੇਗੀ ਬਲਦਾਂ ਦੇ ਵਾਸਤੇ ਤੇ ਨਾਲ ਨਾਲ ਹੋ ਸਕਦਾ ਉਹਨਾਂ ਦੇ ਕੁਝ ਖੁਰਾਕ ਦਾ ਵੀ ਪ੍ਰਬੰਧ ਕੀਤਾ ਗਿਆ ਹੋਵੇਗਾ।
ਖੇਡ ਮੇਲੇ।
ਪਹਿਲਾਂ ਪੰਜ ਸਾਹਿਬ ਹੁਣ ਬਹੁਤ ਪਹਿਲਾਂ ਆਰੰਭ ਕਰ ਦਿੱਤੇ ਗਏ ਸੀ ਤੇ ਤਕਰੀਬਨ ਹੁਣ ਸੱਤ ਖੇਡ ਮੇਲੇ ਦਾ ਤਕਰੀਬਨ ਮੈਂ ਵੀ ਦੇਖ ਚੁੱਕਾ ਹਾਂ ਜੀ। ਇਹ ਨੌਵਾਂ ਖੇਡ ਮੇਲਾ ਕਰਵਾਇਆ ਗਿਆ। ਸਰਦਾਰ ਨਰਪਾਲ ਸਿੰਘ ਜੀ ਨੇ ਇਸ ਦੀ ਸ਼ੁਰੂਆਤ ਕਰਵਾਈ ਸੀ ਪਿੰਡ ਦੇ ਵਿੱਚ ਤੇ ਇਹਨਾਂ ਦੇ ਨਾਲ ਸਾਡੇ ਸਰਪੰਚ ਸਾਹਿਬ ਇੰਦਰਜੀਤ ਸਿੰਘ, ਉਹਨਾਂ ਦਾ ਵੀ ਬਹੁਤ ਯੋਗਦਾਨ ਹੈ। ਇਹਨਾਂ ਐਨ ਆਰ I ਵੀਰਾਂ ਦਾ ਬਹੁਤ ਬਹੁਤ ਯੋਗਦਾਨ ਹੈ, ਜਿਨ੍ਹਾਂ ਦੇ ਸ- ਸਮਰਥਨ ਦੇ ਨਾਲ ਹੀ ਇਹ ਜਿਹੜਾ ਖੇਡ ਮੇਲਾ ਬੜੇ ਜੋਸ਼ੋ ਖਰੋਸ਼ ਨਾਲ ਪਿੰਡ ਸੁੰਨੜ ਖੁਰਦ ਵਿਖੇ ਹਰ ਸਾਲ ਮਨਾਇਆ ਜਾਂਦਾ ਹੈ।
ਬਹੁਤ ਬਹੁਤ ਜੀ ਤੁਹਾਡਾ ਧੰਨਵਾਦ ਆ।
ਸੁੱਖਾ ਗਿਆਰਾਂ ਸੌ ਰੁਪਇਆ ਅੱਜ ਦੇ ਇਸ ਖੇਡ ਮੇਲੇ ਵਾਸਤੇ ਦਿੰਦੇ ਆ,
ਮੈਂ ਤਾਂ ਕਦੀ ਬੋਲਦਾ ਨਹੀਂ।
ਕਰਦਾ ਸਾਰੇ ਇੱਥੇ ਆਏ ਗਏ ਅਹ ਜਿਹੜੇ ਮਹਿਮਾਨ ਆ ਸਾਡੇ ਸਾਰਿਆਂ ਦਾ ਤੇ ਪੰਚਾਇਤ ਦਾ ਸਾਰੀ ਦਾ ਧੰਨਵਾਦ ਕਰਦੇ ਹਾਂ।
ਗਿਆਰਾਂ ਸੌ ਰੁਪਇਆ ਖੇਡ ਮੇਲੇ ਵਾਸਤੇ ਦਿੰਦੇ ਆ।
ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਕਰਦਾ ਪਿਆ, ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜਿਆ ਜਾਵੇ ਤੇ ਨਸ਼ੇ ਤੋਂ ਦੂਰ ਹੋਇਆ ਜਾਵੇ।
ਲਾਈਵ ਜੁੜ ਬੈਠੇ ਮੇਲਾ ਦੇਖਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿੰਨੇ ਵੀ ਐਨ ਆਰ I ਵੀਰ, ਬੋਲਦ ਵਾਲੇ ਵੀਰ ਦੇਖਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਇਹ ਸਾਡੀ ਖੁਰਾਕ ਆ, ਇੱਕ ਜੀਣ ਦੀ ਖੁਰਾਕ ਆ ਸਾਡੀ, ਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰ ਰਿਹਾ।
ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ,
ਇਧਰੋਂ ਨਾ ਬੋਲੋ ਬਈ, ਕੁਰਸੀ ਵਾਲਿਆਂ ਨੂੰ ਦੱਸ ਲੈਂਦੇ ਹੋ।
ਉਨੱਤੀ, ਉਨਤਾਲੀ, ਚਾਲੀ,
ਸਾਢੇ ਉਨਤਾਲੀ ਗੇੜੇ ਤਿੰਨ ਮਿੰਟ।
ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ,
ਬਾਹਰੋਂ ਨਹੀਂ ਵੀ ਮੁੜ ਕੇ ਬਹਿ ਕੇ ਦੱਸਣਾ।
ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ,
ਨਾ ਬਈ ਮੇਰਾ ਵੀਰ,
ਇਕਵੰਜਾ,
ਇਸ ਤੋਂ ਬਾਅਦ ਵਾਰਨਿੰਗ ਨਹੀਂ ਮਿਲਣੀ ਫਿਰ।
ਬਵੰਜਾ, ਇੱਕ,
ਦੱਸਣਾ, ਬਾਕੀ ਨਾ ਬੋਲਿਓ ਬਾਹਰੋਂ।
ਦੋ, ਤਿੰਨ, ਛੇ, ਸੱਤ, ਅੱਠ, ਨੌ,
ਇਹ ਜੋ ਕਿ ਜੱਸ
ਗਿਆਰਾਂ, ਬਾਰਾਂ, ਤੇਰਾਂ,
ਸਵਾ ਤੇਰਾਂ ਗੇੜੇ ਇੱਕ ਮਿੰਟ ਦੇ।
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਚੌਵੀ, ਪੱਚੀ,
ਪੌਣੇ ਪੱਚੀ ਗੇੜੇ ਦੋ ਮਿੰਟ।
ਸਤਾਈ, ਅਠਾਈ, ਚੌਂਤੀ,
ਲੈ ਨਾ ਮੇਰਾ ਵੀ ਹੇ ਕਿਹੜੇ ਨਾ ਕੰਮਾਂ ਵਾਲਾ ਕਰੋ।
ਪੈਂਤੀ।
ਲਿਆ ਬਈ। ਇਹਨਾਂ ਵੱਲੋਂ ਅਰਸ਼ਪ੍ਰੀਤ ਕੌਰ ਸੁੰਨੜ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਬਹਿੜਾ ਗਿਫਟ ਦਿੱਤਾ ਗਿਆ, ਤੇ ਦਿਲੋਂ ਧੰਨਵਾਦ ਕਰਦੇ ਹੋਏ। ਵੀ ਚੱਲਦੀ ਤੇ ਕੋਈ ਵੀ ਮੇਰਾ ਵੀਰ ਉੱਠ ਕੇ ਹਲਚਲ ਨਾ ਕਰਿਆ ਕਰੋ।